ਸੋ ਮੈਂ ਗਾਣਾ ਕਿਉਂ ਸੁਣਾਇਆ ਹਨਾ, ਤੇ ਇਹ ਤੁਹਾਨੂੰ ਗੈਸ ਕਰਨਾ ਪੈਣਾ ਹੈ। ਅਸੀਂ ਕਿੱਥੇ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ, ਇਹ ਵੀ ਤੁਹਾਨੂੰ ਗੈਸ ਕਰਨਾ ਪੈਣਾ ਹੈ। ਵੀਡੀਓ ਨਾਲ ਪੂਰੇ ਬਣੇ ਰਹੋ। ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਸਟਾਰਟਿੰਗ 'ਚ ਇਹ ਗਾਣਾ ਤੁਹਾਨੂੰ ਕਿਉਂ ਸੁਣਾਇਆ। ਹੈਲੋ ਗਾਇਸ, ਜੋ ਆਪਾਂ ਰੈਡੀ ਹੋ ਚੁੱਕੇ ਹਾਂ। ਸਿੰਥੈਟਿਕ ਸੂਟ ਪਾਇਆ ਮੈਂ ਅੱਜ ਕਿਉਂਕਿ ਹਲੇ ਪੈ ਸਕਦਾ ਹੈ। ਸੋ ਮੈਂ ਪਤਾ ਨਹੀਂ ਕਿੱਥੇ ਜਾਣਾ ਹੈ, ਆਪਾਂ ਤੁਹਾਨੂੰ ਜਾ ਕੇ ਹੀ ਦੱਸਦੇ ਹਾਂ ਜੀ। ਇਹ ਜੀ ਆਪਣੀ ਜੀਜੀ ਰੈਡੀ ਹੋ ਚੁੱਕੀ ਹੈ ਕਿ ਨਹੀਂ, ਹੈ ਨਾ? ਕਿਹਾ ਸੀ ਮੈਨੂੰ ਰੈਡੀ ਹੋ ਜਾ। ਜੁੱਤੀ ਹੋਈ ਉਹ ਜਿਹੜੀ ਆਪਾਂ ਨੇ ਬਲੈਕ ਜੁੱਤੀ ਲੈਂਦੀ ਨਹੀਂ ਸੀ ਬਾਟਾ ਵਾਲੀ ਸ਼ਾਪ ਤੋਂ, ਹਾਂ ਉਹੀ ਉਹ। ਚਲੋ ਚੱਲੀਏ।
ਦੀ ਤਾਂ ਰੈਡੀ ਪਈ ਹੈ, ਕੀ ਬਾਤ ਹੈ।
ਵਨ ਟੂ।
ਚਲੋ ਬਈ ਚੱਲੀਏ। ਚਲੋ ਬਈ ਦੀਦੀ, ਬੋਲਟ ਸਟਾਰਟ ਕਰ। ਹੈਂ, ਠੀਕ ਆ, ਅੱਜ ਬੋਲਟ ਤੇ ਚੱਲਦੇ ਆਂ। ਅਸੀਂ ਨਾ ਇੱਥੇ ਫੋਟੋ ਖਿਚਵਾਈ ਆ ਔਰ ਮੇਰੀ ਦੀਦੀ ਦੀਆਂ ਅੱਖਾਂ ਬੰਦ ਰਹਿੰਦੀਆਂ। ਮੈਂ ਮੇਰੀਆਂ ਕਿਹੜਾ ਬੜੀਆਂ ਅੱਖਾਂ ਬੜੀਆਂ ਐ ਖੋਲਣੀਆਂ ਪੈਂਦੀਆਂ ਹਨਾ। ਤੋ ਗਾਇਸ, ਆਪਾਂ ਅੱਜ ਐਕਟਿਵਾ ਤੇ ਚੱਲੇ ਆ ਤੇ ਦੀਦੀ ਮੇਰੀ ਪਿੱਛੇ ਬੈਠਣਾ ਨਹੀਂ ਚਾਹੁੰਦੀ, ਤਾਂ ਮੈਨੂੰ ਜ਼ਬਰਦਸਤੀ ਬਿਠਾਉਂਗੀ, ਠੀਕ ਆ, ਰਿਕੁਐਸਟ ਕਰੂੰਗੀ ਹਨਾ।
ਨਹੀਂ, ਚਾਬੀ ਵਿੱਚ ਰੱਖ ਲਾ ਆਪਣੀ।
ਹਾਂ ਹਾਂ, ਨਹੀਂ ਨਹੀਂ, ਆਪਾਂ ਉੱਥੇ ਜਾ ਕੇ ਮਿਲਦੇ ਕਿਉਂਕਿ ਜਾਂਦੇ ਟਾਈਮ ਤਾਂ ਬਣਾ ਨਹੀਂ ਸਕਦੇ। ਠੀਕ ਆ, ਚੱਲਦੇ ਆ, ਓਕੇ ਬਾਏ। ਹਲੇ ਬਾਏ।
ਲਓ ਜੀ, ਪਹੁੰਚ ਚੁੱਕੇ ਆਪਾਂ ਜਿੱਥੇ ਆਪਾਂ ਨੂੰ ਆਣਾ ਸੀ, ਤੇ ਹੁਣ ਤੁਹਾਨੂੰ ਗੈਸ ਲੱਗ ਗਿਆ ਹੋਣਾ ਪੱਕਾ ਕਿ ਅਸੀਂ ਇੱਥੇ ਕੀ ਕਰਨਾ ਆ। ਦੋਸਤੋ, ਇਹ ਸਾਡਾ ਹੈਗਾ ਏ ਅੰਬਾਲਾ ਸਿਟੀ ਦਾ ਇਕਲੌਤਾ ਇਕਲੌਤਾ ਸਿਰਫ ਹੈ। ਅਸੀਂ ਐਨੇ ਵਿਚਾਰੇ ਉਹ ਨਾ, ਅਸੀਂ ਵਿਚਾਰੇ ਇੰਨੇ ਨਾ, ਸਾਡੇ ਕੋਲ ਇੱਕੇ ਮਾਲ ਆ। ਦੇਖੋ ਦੀਦੀ, ਸਾਡੇ ਕੋਲ ਨਾ ਇੱਕੇ ਮਾਲ ਆ। ਸਾਡੇ ਦੀ ਸਾਡੇ ਸਾਡੇ ਤਾਂ ਦੀਦੀ ਦੇ ਮੋਹਾਲੀ ਕਿਲੋ ਕਿਲੋਮੀਟਰ ਪਰ ਆ ਇੱਕੇ ਮਾਲ।
ਦੀਦੀ ਸਾਡਾ ਕਿਲੋ ਕਿਲੋਮੀਟਰ ਪਰੇ ਆ।
ਮੈਨੂੰ ਤਾਂ ਇੱਕ ਦੋ ਹੀ ਪਤਾ ਹੈ, ਬਾਕੀ ਦੇਖੋ ਜੀ ਕੋਈ ਹੋ ਸਕੇ ਤਾਂ ਮੈਂ ਕਹਿ ਨਹੀਂ ਸਕਦੀ ਹਨਾ। ਅੰਬਾਲਾ ਸਿਟੀ 'ਚ ਤਾਂ ਇੱਕੋ ਹੀ ਆ। ਚਲੋ ਜੀ, ਆਪਾਂ ਚੱਲਦੇ ਹਾਂ ਹਨਾ। ਅੱਜ ਤੁਹਾਨੂੰ ਆਪਣਾ ਮਾਲ ਦਿਖਾ ਦਿੰਦੇ ਵਿਚਾਰੇ।
ਭਾਈ ਰੁਕ ਜਾ, ਉਹ ਤਾਂ ਬੋਡੀ ਉਹ ਤੇਜ਼ ਚੱਲਦੀ ਹੈ। ਮੈਂ ਮੈਂ ਤਾਂ ਪੈਰੇ ਨਹੀਂ ਰੱਖ ਹੁੰਦਾ ਭਾਈ। ਓ ਮਾਈ ਗॉड, ਉਹ ਰੱਖ ਲੈ, ਰੱਖ ਲੈ, ਆ ਜਾ, ਆ ਜਾ, ਆ ਜਾ, ਹੌਲੀ ਦੇ ਕੇ ਆ ਜਾ। ਹੈਂ? ਉਹ ਦੀਦੀ ਮੇਰੀ ਰਹਿ ਗਈ ਪਿੱਛੇ, ਆ ਜਾ।
ਦੀਦੀ ਨੇ ਵੀ ਮੇਰੀ ਨੇ ਮੋਰਚਾ ਮਾਰ ਲਿਆ, ਦੇਖੋ ਹਨਾ। ਇਹ ਜ਼ਿਆਦਾ ਨਾ ਸਪੀਡ ਚੱਲ ਰਹੀ ਹੈ ਨਾ, ਇਸ ਕਰਕੇ। ਚਲੋ ਜੀ,
ਚੱਲੂਗੀ? ਚੱਲ ਗਈ, ਚੱਲ ਗਈ।
ਲਓ ਜੀ, ਆਪਾਂ ਹੁਣ ਤੁਹਾਨੂੰ ਦੱਸ ਹੀ ਦਿੰਦੇ ਹਾਂ। ਤੋਂ ਅੱਜ ਆਪਾਂ ਇੱਥੇ ਮੂਵੀ ਦੇਖਣ ਆਏ ਆ ਤੇ ਇਹ ਮੂਵੀ ਆਪਣਾ ਸ਼ਾਇਰ ਉੱਨੀ ਅਪ੍ਰੈਲ ਨੂੰ ਆਣੀ ਆ, ਇਹ ਜ਼ਰੂਰ ਦੇਖਿਓ ਤੁਸੀਂ। ਆਪਾਂ ਵੀ ਦੇਖਾਂਗੇ ਕਿਉਂਕਿ ਆਪਾਂ ਪੰਜਾਬੀ ਮੂਵੀ ਜ਼ਰੂਰ ਦੇਖਦੇ ਹਾਂ, ਅਗਰ ਵਧੀਆ ਹੋਵੇ ਤਾਂ, ਅਗਰ ਸਾਨੂੰ ਚੰਗੀ ਲੱਗੇ ਤਾਂ। ਵੈਸੇ ਤਾਂ ਪੰਜਾਬੀ ਮੂਵੀਆਂ ਸਾਰੀਆਂ ਵਧੀਆ ਹੁੰਦੀਆਂ। ਤੈਨੂੰ ਪਤਾ ਨਹੀਂ ਕਿਹੜੀ ਫਿਲਮ ਦੇਖਣੀ ਹੈ?
ਜੱਟ ਨੂੰ ਚੜੇਲ ਚੰਬੜੀ।
ਨਹੀਂ ਨਹੀਂ, ਜੱਟ ਨੂੰ ਚੜੇਲ ਟੱਕਰੀ ਹੈ, ਟੱਕਰੀ ਟੱਕਰੀ।
ਟੱਕਰੀ।
ਹਾਂ, ਇਹ ਨਾ ਪਹਿਲਾਂ Song ਹੁੰਦਾ ਇੱਕ ਹੈਗਾ ਸੀ, ਮੈਂ ਸੁਣਿਆ ਸੀ, ਬਹੁਤ ਪੁਰਾਣਾ ਹੈ।
ਜੱਟ ਨੂੰ ਚੜੇਲ ਟੱਕਰੀ।
ਸਟਾਰਟਿੰਗ 'ਚ ਮੈਂ ਸੁਣਾਇਆ ਵੀ ਆ, ਵਲੌਗ ਦੀ ਸਟਾਰਟਿੰਗ ਕਰੀ ਨਾ, ਦੇਖਣੀ ਜਦ ਪਤਾ ਚੱਲੂਗਾ। ਅੱਜ ਅਸੀਂ ਦੋਸਤੋ ਮੂਵੀ ਦੇਖਣੀ ਆ ਜੱਟ ਨੂੰ ਚੜੇਲ ਟੱਕਰੀ। ਚੜੇਲਾ ਵੀ ਨਾ ਤੁਹਾਡਾ ਘਰ ਵੀ ਨਹੀਂ ਵਸਦਾ, ਇੱਦਾਂ ਤਾਂ ਟਕਰਾਉਣੀਆਂ ਪੈਂਦੀਆਂ ਭਾਈ। ਤੋ ਸਾਡਾ ਟਾਈਮ ਅਭੀ ਹੋਇਆ ਨਹੀਂ, ਦਸ ਮਿੰਟ ਰਹਿ ਗਏ, ਅਸੀਂ ਵੇਟ ਕਰਦੇ ਆ। ਅਸੀਂ ਨਾ ਚਾਹ ਪੀ ਕੇ ਆਣੀ ਸੀ ਘਰਾਂ, ਭੁੱਲ ਕੇ ਆਏ ਹਨਾ।
ਹੂੰ।
ਤੇ ਇੱਥੇ ਪੁੱਛਿਆ ਤਾਂ ਕਹਿੰਦੇ ਇੱਥੇ ਸ਼ੇਕ ਸ਼ੂਕ ਜੇ ਮਿਲੂਗਾ।
ਚਾਹ ਨਹੀਂ ਹੈਗੀ।
ਅਸੀਂ ਹੁਣ ਅਸੀਂ ਸ਼ੇਕ ਪੀਣ ਵਾਲੇ ਬੰਦੇ ਆ, ਅਸੀਂ ਤਾਂ ਚਾਹ ਫਰੂਟੀ ਫਰਾਟੀ ਮਿਲ ਜਾਂਦੀ ਤਾਂ ਅੱਛੀ ਗੱਲ ਸੀ ਹਨਾ। ਸੋ ਉਹ ਵੀ ਚਾਕਲੇਟ ਸ਼ੇਕ, ਚੱਲ ਕੋਈ ਬਨਾਨਾ ਸ਼ੇਕ ਮਿਲਦਾ, ਕੋਈ ਮੈਂਗੋ ਸ਼ੇਕ ਮਿਲਦਾ ਤਾਂ ਵੀ ਤਾਂ। ਹੁਣ ਚਾਕਲੇਟ ਚੁਕਲੇਟ ਤਾਂ ਬੱਚਿਆਂ ਦਾ ਕੰਮ ਆ, ਹੁਣ ਅਸੀਂ ਤਾਂ ਬਜ਼ੁਰਗ ਹੋ ਗਏ ਭਾਈ, ਸਾਨੂੰ ਨਹੀਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ।
ਹੂੰ, ਫਿਲਮਾਂ ਚੰਗੀਆਂ ਲੱਗਦੀਆਂ।
ਨਹੀਂ, ਇੰਜੋਏ ਵੀ ਕਰਨਾ ਚਾਹੀਦਾ, ਸਾਰਾ ਕੁਝ ਜ਼ਰੂਰੀ ਆ ਜ਼ਿੰਦਗੀ 'ਚ। ਇੱਕੇ ਚੀਜ਼ ਕਰੀ ਜਾਓ, ਕਰੀ ਜਾਓ, ਕਰੀ ਜਾਓ ਨਾ, ਬੰਦਾ ਬੋਰ ਹੋ ਜਾਂਦਾ। ਫਿਲਮਾਂ ਤਾਂ ਚਲੋ ਹੁਣ ਆਪਣੇ ਮਾਂ ਬਾਪਾਂ ਨੇ ਬਚਪਨ ਤੋਂ ਹੀ ਲਾਇਆ ਹੋਇਆ ਸਾਨੂੰ, ਐਤਵਾਰ ਨੂੰ ਫਿਲਮ ਦੇਖਣ ਨਾਲ ਲੈ ਜਾਂਦੇ ਤਾਂ ਹੁਣ ਹਾਂ ਫਿਰ ਹੁਣ ਸਾਡਾ ਤਾਂ ਕੋਈ ਕਸੂਰ ਨਹੀਂ ਹੈ।
ਫਰਾਈਡੇ ਨੂੰ।
ਫਰਾਈਡੇ ਨੂੰ ਤਾਂ ਲੱਗਦੀ ਹੁੰਦੀ ਸੀ, ਹੁਣ ਉਹ ਤਾਂ ਫਿਰ ਅੱਗੇ ਸਹੁਰੇ ਪਰਿਵਾਰ ਵੀ ਇੱਦਾਂ ਦਾ ਹੀ ਮਿਲ ਗਿਆ ਵੀ ਚਲੋ ਜੀ। ਹਾਂ, ਸਾਡੇ ਸਹੁਰੇ ਪਰਿਵਾਰ 'ਚ ਪਤਾ ਸਾਡੀ ਬੀਬੀਆਂ ਹੋਣੀਆਂ ਵੀ ਜਾਂਦੀਆਂ ਹੁੰਦੀਆਂ ਸੀ, ਉਹ ਪਤਾ ਕੀ ਕਹਿੰਦੀਆਂ ਸੀ ਇੱਕ ਦੂਸਰੇ ਨੂੰ, ਸਹੇਲੀਆਂ ਨੂੰ ਉਹਨਾਂ ਨੇ ਜਾਣਾ, ਕਹਿੰਦੀ ਆ ਜਾ ਭੈਣੇ ਨੀ ਬੜੇ ਗੁਰਦੁਆਰੇ ਚੱਲੀਏ। ਸੋ ਇੰਜੋਏ ਜ਼ਰੂਰੀ ਆ। ਪਹਿਲਾਂ ਤਾਂ ਪੰਜਾਬੀ ਫਿਲਮਾਂ ਬਣਦੀਆਂ ਨਹੀਂ ਹੁੰਦੀਆਂ ਸੀ ਨਾ, ਵਿੱਚ ਜੇ ਹਟ ਗਈਆਂ ਸੀ ਤੇ ਹੁਣ ਫੇਰ ਸ਼ੁਰੂ ਹੋ ਗਈਆਂ। ਹੁਣ ਆਪਾਂ ਵਧੀਆ ਫਿਲਮ ਲੱਗੀ, ਮੈਨੂੰ ਪਤਾ ਚੱਲਿਆ ਕਿ ਉਹ ਚੜੇਲ ਵਾਲੀ ਫਿਲਮ ਆ ਵੀ ਜੱਟ ਨੂੰ ਟੱਕਰਨੇ ਵਾਲੀ ਆ, ਤਾਂ ਆਪਾਂ ਜ਼ਰੂਰ ਦੇਖਦੇ ਆ ਹਨਾ, ਤੁਹਾਨੂੰ ਜ਼ਰੂਰ ਦੱਸਾਂਗੇ ਕਿਹੋ ਜਿਹੀ ਸਟੋਰੀ। ਉੱਧਰ ਇੰਨਾ ਰਸ਼ ਹੈ ਨਾ ਤੇ ਅਸੀਂ ਇੱਧਰ ਆ ਕੇ ਬੈਠੇ, ਹੁਣ ਨਿਆਣਿਆਂ ਨੇ ਇੰਨਾ ਰੌਲਾ ਪਾਇਆ ਹੋਇਆ ਨਾ, ਮਸਾਂ ਸੀਟ ਮਿਲੀ ਆ ਜੀ।